ਸਤਿ ਸ਼੍ਰੀ ਅਕਾਲ ਜੀ। ਲੋ ਬਾਈ, ਆ ਚਲਾ ਕੇ ਦੇਖ ਲਈ, ਵਧੀਆ ਚੱਲ ਪਈ। ਟੋਏ ਲੱਗੇ ਹੋਏ ਭਰਨੇ ਜੀ। ਬਾਕੀ ਉਹ ਪਾਈਪ ਦੀ ਥੋੜੀ ਜਿਹੀ ਉਹ ਆ ਗਈ, ਉਹਨੂੰ ਉਹ ਲੱਗੂਗਾ ਉੱਪਰ। ਕਿਆ ਹੁੰਦਾ ਸੀ ਵੀਰ ਉਹ?
ਟਿੱਡਾ।
ਟਿੱਡਾ। ਟਿੱਡਾ ਲੱਗਣਾ ਹੈ ਵੀ ਇਹ ਡਾਇਰੈਕਟ ਲਾਈਨ ਆ, ਉਹਦੇ ਕਰਕੇ ਉਛਲੀ ਜਾਂਦੀ ਆ ਉਹ। ਬਾਕੀ ਪਾਸ ਆ। ਆ ਰੋੜੇ ਨਾ ਜਾਵੇ ਇਸ ਲਈ ਜਿਹੜਾ ਬੋਲਦਾ।
ਰੋੜਿਆਂ ਤੇ ਪਰਹੇਜ਼ ਬਾਈ। ਤੇ ਤੁਸੀਂ ਕਹੀ ਜਾਣਾ ਵੀ ਪ੍ਰੈਸ਼ਰ ਆ ਹਵਾ ਦਾ, ਵੀ ਹਜੇ ਮੁੱਕੀ ਨਹੀਂ, ਹੋਵੇ ਰੋੜਾ।
ਰੋੜਾ। ਮਿੱਟੀ ਦੇ ਉਹ ਕਿਹੋ ਜੀ ਹੋ ਗਈ।
ਇੱਕ ਆਹ, ਦੂਆ ਉਹ ਪਿਆ।
ਤੀਆ ਉਹ।
ਤੀਆ ਉਹ ਗਾਹਾਂ ਤੀਆ ਬਾਈ।
ਅੱਧੇ 'ਚ ਤਾਂ ਪਹੁੰਚੇ ਗਏ ਤੇ ਅਸੀਂ। ਲੈ ਫੜਾ। ਪਰ ਪੈਪ ਢੱਕ ਦੇ ਤੂੰ ਬਸ ਫਿਰ ਤਾਂ।
ਪਾਈਪਲਾਈਨ ਦੁਬਾਰਾ ਪਾਉਣ ਵਾਲਾ ਕੰਮ ਹੋ ਗਿਆ ਇਹਦਾ। ਉਹ ਪਾਈਪਲਾਈਨ ਦੁਬਾਰਾ ਪਾਉਣ ਵਾਲਾ ਕੰਮ ਹੋਇਆ ਵਾ।
ਸਟੰਟ ਪਏ ਆ ਬਾਈ।
ਤਿੰਨ ਸਟੰਟ ਪੈ ਗਏ।
ਤਿੰਨ ਸਟੰਟ ਪਏ ਆ।
ਸਟੰਟ ਇੱਕ ਵਾਰ ਪੈਣਾ ਤਾਂ ਫਿਰ ਦੂਆ, ਫਿਰ ਤੀਆ। ਚਲੋ।
ਪਹਿਲਾ ਸਟੰਟ ਦੇਖਿਆ ਜਿਹੜਾ ਜੰਮਦੀ ਸਾਰੇ ਪੈ ਗਏ।
ਆ। ਬਾ ਹੁਣ ਨਾ ਪੱਟਣੇ ਪਵੇ, ਰੱਬ ਸੁੱਖ ਰੱਖੇ।
ਹੁਣ ਇੱਕ ਵਾਰ ਫੇਰ ਚੈੱਕ ਕਰਿਆ ਆਉਣਾ ਤਾਂ ਜਾ ਕੇ।
ਲਾਈਟ ਤਾਂ ਹੈ ਨਹੀਂ।
ਮੈਂ ਕਿਹਾ ਚਲਾਈ ਆ ਮੋਟਰ ਸਵੇਰੇ।
ਚਲਾ ਲਈ ਅੱਜ।
ਸਵੇਰੇ ਚਲਾਈ ਤੀ।
ਹੁਣ ਲੱਗਣਾ ਤਾਂ ਪਤਾ ਜੇ ਹੋਏ ਮਾੜੀ ਮੋਟੀ ਕਸਰ।
ਲੱਗ ਜਾਣਾ ਤਾਂ।
ਹੁਣ ਜਾਂਦੇ ਆ ਅੱਧਾ ਨੂੰ।
ਪਹਿਲੇ ਤਾਂ ਭਰ ਲਈਏ।
ਇਹਦੇ ਵਿੱਚ ਤੇ ਕੱਢੀ ਮਿੱਟੀ ਸਾਰੀ, ਦੇਖ ਲੈ, ਇਹੀ ਨਹੀਂ ਭਰਨਾ ਬਣੀ ਨਾ।
ਹਾਂ।
ਦੇਖ ਲੈ ਕਿਆ ਕਹਾਣੀ ਹੈ ਇਹ।
ਚਾਰ ਪੰਜ ਟੋਕਰੀਆਂ।
ਕਿਆ ਕਹਾਣੀ ਹੈ ਇਹ ਵੀ ਦੇਖ ਲੈ।
ਇਹ ਮੈਨੂੰ ਲੱਗਦਾ ਖੇਤ ਚ ਪਾਉਣੀ ਪੈ ਜਾਣੀ।
ਉਨੀ ਓ ਮਿੱਟੀ ਕੱਢੀ, ਉਨੀ ਓ ਪਾਉਣੀ ਆ, ਪਰ ਤਾਂ ਵੀ ਘਟ ਜਾਣੀ।
ਇਹ ਤੇ ਜਾਦੂ ਆ।
ਚੱਕਰ ਕਿਆ ਇਹ?
ਸਹੀ ਹੋਰ ਨਹੀਂ।
ਨਾਲੇ ਮਿੱਟੀ ਜਮੀ ਹੋਈ ਹੁੰਦੀ ਹੈ ਇਹ। ਜ਼ਿਆਦਾ ਹੋਣੀ ਚਾਹੀਦੀ ਫਿਰ ਤਾਂ ਉਹ ਹੋ ਗਏ।
ਹੋਰ ਫੁੱਲ ਗਏ। ਇਹ ਕਿਆ ਟ੍ਰਿਕ ਹੈ ਕਿ?
ਮੈਂ ਤੈਨੂੰ ਪੁੱਛਦਾ, ਤੂੰ ਮੈਨੂੰ ਪੁੱਛੀ ਜਾ।
ਭਰ ਨਹੀਂ ਸਕਦਾ ਇਹ।
ਭਰ ਨਹੀਂ ਸਕਦਾ। ਦੱਸਿਓ ਵੀ ਕਮੈਂਟਾਂ ਮਾ, ਤੁਹਾਨੂੰ ਪਤਾ ਇਹ ਟ੍ਰਿਕ ਕਿਆ ਚੀਜ਼ ਹੈ ਇਹ। ਸਾਨੂੰ ਤਾਂ ਪਤਾ ਨਹੀਂ ਭਾਈ।
ਹੁਣ ਐ ਨਾ ਕਹਿ ਦਿਓ ਵੀ ਉੜ ਗਈ ਇਹ, ਬਈ ਇਹ ਧੂੜ ਨਾਲ, ਹਜੇ ਤਾਂ ਗਿੱਲੀ ਪਈ ਹੈ ਇਹ। ਜਿਹੜਾ ਅਸੀਂ ਪਾਣੀ ਕੱਢਿਆ ਏ, ਉਹ ਸਾਰਾ ਮਿੱਟੀ ਵਾਲਾ ਤਾ। ਉਹ ਫਰਕ ਪੈਣਾ। ਹੋ ਗਿਆ।
ਉਹ ਬਸ ਕਰ।
ਪੁੱਛ ਤੇ ਵੀਰ ਨੂੰ, ਸਾਫ ਪਾਣੀ ਥੋੜੀ ਕੱਢਿਆ ਅਸੀਂ।
ਠੀਕ ਆ। ਉਨੀ ਮਿੱਟੀ ਘਟਣੀ ਨਹੀਂ ਕਿ?
ਉਨੀ ਕੁ ਘਟੂ।
ਕਿੰਨੀਆਂ ਬਾਲਟੀਆਂ ਕਰੇ ਪਾਣੀ ਦਾ?
ਯਾਰ ਗਿਣੀਆਂ ਨਹੀਂ ਬਾਈ। ਇਹ ਤੁਸੀਂ ਆਪੇ ਹਿਸਾਬ ਲਾ ਲਿਓ।
ਕਿੰਨੀ ਘਟਣੀ ਤੇਰੀ ਹੁਣ?
ਉਹ ਤੁਸੀਂ ਆਪੇ ਹਿਸਾਬ ਲਾ ਲਿਓ ਬਾਈ, 125 ਪੈਪ ਤਾਂ ਖਾਲੀ ਕਰਿਆ। ਉਹ 'ਚ ਜੇ ਇੱਕ ਇੱਕ ਚ 2-2 ਕਿਲੋ ਵੀ ਗਈ, ਦੇਖ ਲੈ ਕਿੱਥੇ ਗਈ ਫਿਰ।
ਵਾਹ ਓ ਸ਼ੇਰਾ। ਦੇਖਦੇ ਗਏ ਹੁਣ ਚੱਕ ਲਾ। ਕਿਆ ਕਹਿ ਦਈਏ ਭਾਈ ਹੁਣ।
ਅੱਜ ਤਾਂ ਭਾਈ ਧੱਕਾ ਵੀ ਨਹੀਂ ਕਰਿਆ, ਧੱਕਾ ਵਾ ਜੀ।
ਚਲੋ ਦੁੱਲੇ ਨਾਲ ਕੋਲ ਨੂੰ।
ਦੁੱਲੇ ਨਾਲ ਵਾਲਾ ਸੀਨ ਨਹੀਂ ਹੈਗਾ ਇਹ।
ਇਹ ਤਾਂ ਕਹੀ ਕਹੀ ਹੋਰ ਲੈ ਜੇ ਖੁੱਲ ਗਈ ਤਾਂ।
ਇਹ ਤਾਂ ਰੱਤੇ ਵਾਲਾ ਵਾਲੀ।
ਫਿਰ ਉਹ ਟੁੱਟ ਗਿਆ ਨਾ।
ਆ ਪਊਗਾ ਇਹਦਾ ਪੀਨ ਨਵਾਂ। ਇਹ ਤਾਂ ਰੱਤੇ ਵਾਲੀਆਂ ਕੋਲ ਜਾਊਗੀ ਹੁਣ।
ਕਹੀ ਨਵੀਂ ਲਿਆਓ।
ਗ੍ਰਹਿ ਸਿੱਧੇ ਨਹੀਂ ਚੱਲਦੇ, ਮੈਂ ਹਫਤਾ ਹੋ ਗਿਆ, ਪਹਿਲਾਂ ਦਰਦ ਹੋਈ ਗਿਆ। ਫਿਰ ਪੈਪ ਲੀਕ ਹੋਈ ਗਈ, ਹੁਣ ਸੰਦ ਟੁੱਟਣ ਲੱਗ ਗਏ।
ਆਏਂ ਹੋ ਗਿਆ ਵੀ ਗ੍ਰਹਿ ਬਹੁਤ ਬੜਾ ਤਾ ਪਹਿਲਾਂ, ਫਿਰ ਛੋਟਾ ਆਇਆ, ਹੁਣ ਹੋਰ ਛੋਟਾ ਜਿਹਾ। ਹੌਲੀ ਹੌਲੀ ਘਟਣੇ ਆ ਇਹ। ਪਾ ਲਓ ਮਿੱਟੀ।
ਭਲੀ ਕਰੇ ਕਰਤਾਰ।
ਮੇਰਾ ਸਾਗ ਤਾਂ ਵੀ ਖਰਾਬ ਹੋ ਗਿਆ ਸਾਰਾ। ਮਿੱਟੀ, ਪਤਾ ਮਿੱਟੀ ਗਿਣਨੀ ਤੇ ਕਿੰਨੀ ਪੈਂਦੀ।
ਹਾਂਜੀ। ਲੀਹ ਹਿੱਲ ਗਈ। ਉਹ ਸੁਖਬੀਰ ਗੱਲ ਵਾਲੀ ਹੋ ਗਈ, ਮਸੋਂ ਲੀਹ ਪਰ ਚੜ੍ਹਨ ਲੱਗੀ ਗੱਡੀ। ਆ ਝਾੜੂ ਵਾਲੇ ਪਤਾ ਨਹੀਂ ਕਿੱਥੇ ਤੇ ਆ ਗਏ। ਉਹੀ ਗੱਲ ਹੋ ਗਈ। ਹੈਂ? ਚੱਲ ਕੋਈ ਨਹੀਂ, ਚੱਲਦਾ ਰਹਿੰਦਾ ਹੁੰਦਾ, ਬਲਦੇ ਬੁਝਦੇ ਦਿਨ ਰਹਿੰਦੇ ਹੁੰਦੇ। ਉਹ ਤੂੰ ਆ?
ਕਹੀ ਲੈ ਚੱਲਿਆ।
ਅੱਛਾ, ਲਿਆ, ਲਿਆ।
ਸਾਰਾ ਪੂਰਾ ਹਿਸਾਬ ਤਾਂ ਕਰਨਾ ਕਿਤੇ ਇੱਕ ਟੋਆ ਥੋੜੀ ਆ, ਤੇ ਤਿੰਨ ਟੋਏ ਆ।
ਬਾਈ ਮਿੱਟੀ ਬਹੁਤ ਹਾਰਡ ਆ ਇਹ। ਕਹੀ ਟੁੱਟ ਗਈ ਯਾਰ, ਦੱਸ। ਟੁੱਟੀ ਦੇਖ ਲੈ ਕਿੱਥੇ ਤੇ, ਕਦੇ ਨਹੀਂ ਮੈਂ ਦੇਖੀ ਇੱਥੇ ਟੁੱਟੀ ਕਹੀ।
ਚੱਲ ਟੁੱਟ ਜੇ ਕਰਦਾ।
ਉਹ ਪਊਗਾ ਇਹਦਾ ਹੁਣ, ਹੈ ਨਾ, ਜੂ ਜਿਹਾ ਜਿਹੜਾ ਹੁੰਦਾ।
ਉੱਤੇ ਐਂ ਕੋਲੇ ਕੰਮ ਹੋ ਜਾਏਗਾ।
ਸਤਿ ਸ਼੍ਰੀ ਅਕਾਲ ਜੀ। ਬੈਠੇ ਆ ਭਾਈ, ਪਏ ਆ, ਦੱਖਣ ਦੇ ਕੁੱਟੇ ਪਏ ਆ, ਸੂਤੀ ਦਾ ਘਰ ਹੈ ਕਿ ਨਹੀਂ?
ਗੱਲ ਪੱਕੀ ਹੈ।
ਹਾਂ, ਤੇ ਲਾਈਟ ਦਾ ਕਸੂਤਾ ਦਾ ਟਾਈਮ ਹੋਇਆ 12, 11 ਵਜੇ, ਨਾ ਬੰਦਾ ਉਹ ਕੰਢੇ ਜੋਗਾ, ਨਾ ਉਹ ਕੰਢੇ ਜੋਗਾ। ਇਹ ਹੁਣ ਸਾਜਰੇ ਆ ਕੇ 11 ਵਜੇ ਨੱਠੀ ਜਾਇਆ ਕਰੇ, ਬੰਦਾ ਪਾਇਆ ਤਾਂ ਜਾਊ ਘੜੀ। ਹੈਂ?
ਹੋਰ ਕਿਆ।
ਹਾਂ, ਉਧਰ ਧੁੱਪ ਚੜ੍ਹ ਜਾਂਦੀ ਪੂਰੀ ਐਨ ਜੋਬਨ ਪਰ। ਉਧਰ ਮੈਂ ਕਹੀ ਟੰਗ ਲੈਂਦੇ ਮੋਟਰਸਾਈਕਲ ਪਿੱਛੇ, ਘੁੰਮੀ ਜਾ ਸਾਰਾ ਦੁਪਹਿਰਾ, 3 ਵਜੇ ਸੀ ਨਾ, 3 ਵਜੇ ਨੱਠ ਜਾਂਦੀ ਹੈ। ਅੱਜ ਹਵਾ ਤੇਜ਼ ਚੱਲੀ ਥੋੜੀ ਜਿਹੀ ਹੁਣ। ਅੱਜ ਹੈ ਨਾ, ਬੱਦਲ ਜੇ ਵੀ ਤੇਜ਼ ਸਵੇਰੋਂ।
ਹਵਾ ਤੇਜ਼ ਹੁਣ ਦੇਖ ਧੁੱਪਾਂ ਕਿੰਨੀ ਆ।
ਉਹੀ ਤਾਂ ਗੱਲ ਹੈ।
ਟਾਈਮ ਕਿਆ, 9 ਵਜੇ ਹਲੇ। 9 ਵਜੇ ਵੀ ਐਂ ਖੜ੍ਹ ਨਹੀਂ ਹੁੰਦਾ ਖੇਤ 'ਚ ਜਾ ਕੇ।
ਖੜਨ ਕਿਆ ਹੋਣਾ ਹੈ?
ਹਾਲਾਤ।
ਟਟੀਰੀਆਂ ਨੱਚਦੀਆਂ ਅੱਖਾਂ ਮੇਰੇ ਭੂਤਨੀਆਂ, ਅੱਖਾਂ ਨਹੀਂ ਖੁੱਲਦੀਆਂ ਧੁੱਪ ਮਾ। ਹੈਂ?
ਜਦ ਦਰਖਤ ਥੱਲੇ ਬੈਠੇ ਆ ਤਾਂ ਬੈਠੇ ਆ।
ਹੋਰ, ਆਹ ਤਾਂ ਹਵਾ ਚੱਲਦੀ, ਕੱਲ ਹਵਾ ਨਹੀਂ ਹੈਗੀ। ਦਰਖਤ ਵੀ ਬਾਈ ਦੇਖ ਲੈ ਤੂੰ, ਜਿੰਨੇ ਹੋਣ ਉਨੇ ਜ਼ਿਆਦਾ ਵਧੀਆ ਹੈ।
ਜਿੰਨੇ ਹੋਣ ਉਨੇ ਘੱਟ ਆ।
ਜਿੰਨੇ, ਹਾਂ, ਨਹੀਂ ਹੋਣ, ਜਿੰਨੇ ਹੋਣ ਵਧੀਆ ਹੋਣ ਐਨ। ਛਾਵਾਂ ਦੇ ਹੁਣ ਬੈਠੇ ਆਰਾਮ ਨਾਲ। ਹਰੇਕ ਦੀ ਮੋਟਰ ਪਰ ਚਾਹੀਦੀ ਯਾਰ, ਮੈਂ ਦੇਖਿਆ ਬਾਜਨ ਦੇ ਦਰਖਤ ਮੋਟਰਾਂ ਪਰ ਹੈ ਨਹੀਂ।
ਅੱਗੇ ਜੇ ਬਾਗ ਹੁੰਦੇ ਤੇ ਬਾਗ ਦੇਖ ਲੈ।
ਬਾਗ, ਹਰੇਕ ਮੋਟਰ ਪਰ ਬਾਗ ਹੁੰਦਾ ਤਾ।
ਕਿੱਥੇ ਹੁਣ ਬਾਗ ਬੂਗ ਰਹੇ?
ਬਾਗ ਤਾਂ ਖਤਮ ਹੋ ਗਏ। ਹੁਣ ਤਾਂ ਰਹਿ ਗਏ ਪੰਜ ਚਾਰ ਬੂਟੇ, ਉਹ ਵੀ ਨਹੀਂ ਲਾਉਂਦਾ ਅਗਲਾ, ਕਹਿੰਦਾ ਸ਼ੌਰਾ ਹੁੰਦਾ। ਕਿੰਨਾ ਕੁ ਕੁਆਂਟਲ ਦਾ ਫਰਕ ਪੈ ਜੂ, 1.5 ਕੁਆਂਟਲ ਦਾ ਫਰਕ ਪੈ ਜੂਗਾ।
2 ਕੁਆਂਟਲ ਦਾ ਪੈ
ਹੁਣ ਆਹ ਏਰੀਆ ਇੰਨਾ ਮੰਨ ਕੇ ਚੱਲ, ਆਹ ਦੋ ਤਿੰਨ ਵਿਸਵੇ ਨੂੰ ਮਾਰ ਹੈ ਇਹਦੀ।
ਦੋ ਵਿਸਵੇ ਕਿਆ ਹੁੰਦੇ ਆ ਕਿੱਲੇ?
ਕਿਆ 2-4 ਹਜ਼ਾਰ ਪਿੱਛੇ ਵਾਲਾ।
ਹਾਂ, ਉਹ ਵੀ ਛਾਵਾਂ ਦਾ ਨਜ਼ਾਰਾ ਹੈ, ਹੈ ਕਿ ਨਹੀਂ? ਕੋਈ ਰਾਹ ਜਾਂਦਾ ਹੀ ਬਹਿ ਜਾਂਦਾ ਕੋਈ ਛਾਵਾਂ ਦੇਖ ਕੇ। ਮੰਜਾ ਸਾਡਾ ਤਾਂ ਪੱਕਾ ਪਿਆ ਉਰੇ, ਡੇਰਾ ਤਾਂ ਸੰਤਾਂ ਦਾ ਆਪਣਾ, ਜਿਹੜਾ ਆਉਂਦਾ ਉਰੇ ਆਰਾਮ ਕਰਕੇ ਲੰਘ ਜਾਂਦਾ।
ਜੇ ਦਰਖਤ ਆ ਬਾਈ ਤਾਂ ਹੀ ਆਪਾਂ।
ਹਾਂ।
ਜੇ ਖਤਮ ਆ ਫਿਰ ਆਪਾਂ ਵੀ ਕਹਾਣੀ ਖਤਮ ਆ।
ਹੋਰ ਕੀ ਆ। ਮੈਂ ਟੀਨਾਂ ਪਾਈਆਂ ਵੀ ਉੱਥੇ ਮੋਟਰ ਮੂਹਰੇ ਰੌਤਾਂ, ਜਾਂ ਮੀਂਹ ਕਣੀ ਆਉਂਦੀ ਹੈ, ਅਗਲਾ ਜਦੇ ਰੁਕ ਰੁਕ ਕੇ ਉੱਥੇ ਖੜ ਜਾਂਦਾ ਥੱਲੇ ਟੀਨਾਂ ਦੇ। ਇੱਕਣੇ ਹੀ ਦਰਖਤ ਦਾ ਹੈ। ਜਾਂ ਹੁਣ ਧੁੱਪ ਲੱਗਦੀ ਹੈ, ਅਗਲਾ ਕਹਿੰਦਾ ਨਾਲੇ ਪਾਣੀ ਪੀ ਲਓ, ਨਾਲੇ ਛਾਵਾਂ 2 ਮਿੰਟ ਬੈਠ ਲੈਂਦੇ ਆ, ਹੈ ਕਿ ਨਹੀਂ?
ਛਾਵਾਂ ਵੀ ਸੰਘਣੀ ਆ ਜੀ।
ਹੋਰ ਛਾਵਾਂ ਸੰਘਣੀ ਪਈ ਹੈ। ਅੱਜ ਹਵਾ ਤੇਜ਼ ਚੜੂਗੀ। ਮੈਂ ਤਾਂ ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਰਾਤ ਨੂੰ ਪਾਣੀ ਪਾਣੀ ਕਰ ਦੇ ਇੱਕ ਵਾਰੀ। ਗੰਨੇ ਕਿੰਨੇ ਖਹਿੜਾ ਛੁੱਟ ਜਵੇ ਹੁਣ, ਹੈਨਾ? ਇੱਕ ਪਾਸੇ ਹੋ ਜਾਊਗਾ ਬੰਦਾ ਫਿਰ। ਫਿਰ ਧਾਨਾਂ ਕੰਨੀ ਹੋ ਜਾਊਗਾ। ਹੁਣ 15 ਤਰੀਕ ਤੇ ਧਾਨਾਂ ਨੂੰ ਪਾਣੀ ਛੱਡ ਦੇਣਾ। ਇੱਧਰ ਤਾਂ ਬੰਦਾ ਵਿਹਲਾ ਹੋ ਜਾਊਗਾ ਫਿਰ ਰੇਰੂ ਪਾ ਕੇ ਗੰਨੇ ਕੰਨੀ ਤੇ, ਜਿਹੜਾ ਜਿਹਨੇ ਪਾਉਣਾ ਰੇ। ਇੱਕ ਮੀਂਹ ਚਾਹੀਦਾ ਹੁਣ ਤਾਂ। ਹੁਣ ਨੀ ਬਸ ਦੇ ਬਾਹਰ ਕੰਮ ਹੋਇਆ ਪਿਆ ਹੁਣ ਤਾਂ।
ਕੀ ਗੱਲ ਆ?
ਪਾਣੀ ਜਿੰਨਾ ਮਰਜ਼ੀ ਲਾਈ ਆ, ਹੁਣ ਯਾਰ 38 ਗੰਨਾ। ਉਹ 38 ਗੰਨੇ ਦਾ ਆਗ ਸੁੱਕਣ ਲੱਗ ਗਿਆ। ਗਰਮੀ ਦੀ ਵਜ੍ਹਾ ਤੇ, ਗਰਮੀ ਦੀ ਵਜ੍ਹਾ ਤੇ ਆ।
ਗਰਮੀ ਦੀ।
ਗਰਮੀ ਦੀ ਵਜ੍ਹਾ ਸੁੱਕਦਾ ਸਾਲਾ, ਖੜ ਬਣਦਾ ਆਗ ਦਾ। ਜਿੰਨਾ ਮਰਜ਼ੀ ਪਾਣੀ ਮੈਂ ਡੁਬੋ ਕੇ ਰੱਖ
ਉਹ ਸਾਹਮਣੇ ਤੇਰੇ ਗੰਨਾ ਦੇਖ ਲਾ ਕਿਹੋ ਜਿਹਾ ਹੋਇਆ ਵਾ।
ਹੋਰ ਕਿਆ, ਮੂੰਹ ਨਹੀਂ ਲੱਗਦੀ ਫਸਲ ਯਾਰ ਹੁਣ।
ਪਾਣੀ, ਇਹਨੂੰ ਪਾਣੀ ਪੂਰਾ ਲੱਗਦਾ, ਪਰ ਉੱਪਰ ਤੇ ਆਗ ਜੇ ਇਹਦਾ ਭਲੂਸਿਆ ਪਿਆ ਦੇਖ।
ਨਾ। ਗੋਲ ਜੀ ਖੁੱਲਦੀ ਹੋ ਨਹੀਂ।
ਹਾਂ, ਜ਼ੂਮ ਕਰਾਂ ਜੇ ਦਿਖਦਾ ਹੋਵੇ ਤਾਂ।
ਯਾਰ ਮੂੰਹ ਹੀ ਨਹੀਂ ਲੱਗਦੀ ਫਸਲ
ਗੰਨਾ ਹੁਣ। ਦੇਖੋ, ਭਲੂਸਿਆ ਪਿਆ ਕਿਹਦਾ ਦੇਖ।
ਮੂੰਹ ਹੀ ਲੱਗਦੀ ਆ ਬਲਵੀਰ ਚਾਚੇ ਵਾਲਾ ਇਹ।
ਆਹ ਚਾਚਾ ਪਾਣੀ ਪੂਰਾ ਲਾਉਂਦਾ ਇਹ।
ਪੂਰਾ ਪਾਣੀ ਲਾ, ਕੱਲ੍ਹ ਭਰਿਆ ਖੜਾ ਤਾ ਇਹ। ਉਹ ਗੱਲ ਨਹੀਂ ਬਣਦੀ। ਜਿੱਦਣ ਪੈ ਗਿਆ ਮੀਂਹ, ਉਦਣ ਹੀ ਲਾਈਂ ਤੂੰ, ਪੱਤਾ ਹੀ ਖੁੱਲਿਆ ਹੋਇਆ ਇਹਨਾਂ ਗੰਨਿਆਂ ਦਾ। ਹੈ ਕਿ ਨਹੀਂ? ਹੁਣ ਤਾਂ ਇੱਕ ਜਿਹੜਾ 38 ਹੈ, ਹੋਰ ਗੰਨੇ ਨੂੰ ਤਾਂ ਹੈ ਨਹੀਂ, 38 ਨੂੰ ਥੋੜਾ ਆਗ ਜਾਂਦਾ ਸੁੱਕਦਾ ਉਹਦਾ। ਉਹ ਗਰਮੀ ਦੀ ਵਜ੍ਹਾ ਤੇ ਹੀ ਹੈ ਸਾਰਾ। ਜਿੱਦਣ ਮੀਂਹ ਪੈ ਗਿਆ, ਉਦਣ ਉਹਨੇ ਠੀਕ ਹੋ ਜਾਣਾ ਬਸ। ਹੁਣ ਤਾਂ ਚਾਹੀਦਾ, ਹੁਣ ਤਾਂ ਮਾੜਾ ਜਿਹਾ ਹੱਥ ਖੜਾ ਹੀ ਆ ਬਸ, ਹੈ ਕਿ ਨਹੀਂ?
ਉਹ ਵੀ ਇੱਕ ਮੀਂਹ ਠੋਕ ਕੇ ਪੈ ਜਾਵੇ ਨਾ ਪਹਿਲਾਂ ਜੀ।
ਠੋਕ ਕੇ ਪਵੇ ਮੀਂਹ ਐਨ। ਇੱਕ ਤਾਂ ਦੇਖ ਇੱਧਰ।
ਜੀ ਲਾਉਣ ਤੇ ਪਹਿਲਾਂ ਪੈ ਗਿਆ ਨਾ।
ਦੇਖ ਹੁਣ 15 ਤਰੀਕ ਹਾਂ, ਲਾਈਟ ਵੀ ਬਚਣੀ ਹੈ, ਲਾਈਟ ਵਧਣੀ ਵੀ ਹੈ, ਅਰਥਾਂ ਨੂੰ ਪਾਣੀ ਮਿਲ ਜਾਣਾ।
ਲਾਈਟ ਬਚੂਗੀ ਨਾ ਪਾਣੀ ਬਚੂਗਾ। ਹਾਂ।
ਜਿਹੜੇ ਅਰਥ ਉਰਥ ਨਾ ਹੁਣ ਸੁੱਕੇ ਪਏ ਆ, ਉਹਨਾਂ ਨੂੰ ਪਾਣੀ ਮਿਲ ਗਿਆ, ਅਰਥ ਲਾਈਟ ਵੀ ਵਧ ਜਾਣੀ, ਅਰਥ ਬਣ ਜਾਣੇ।
ਹਾਂ।
ਮੀਂਹ ਤਾਂ ਜ਼ਰੂਰੀ ਆ ਹੁਣ। ਹੁਣ ਤਾਂ ਸੁਣ ਲਾ ਮਹਾਰਾਜ ਪੁਕਾਰ।
ਇਹ ਗੁੱਡੀ ਫੂਕਣੀ ਪੈਣੀ ਮੈਨੂੰ ਲੱਗਦਾ ਆਪਾਂ ਨੂੰ।
ਹਾਂ।
ਮਾਸੜ ਚੌਲ ਕਰਾ ਦੀ ਪਿਛਲੀ ਵਾਰ ਵਾਂਗੂ, ਹੜੇ ਲਿਆ ਤੇ ਮਾਸੜ ਨੇ। ਕਹਿੰਦੇ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਚੌਲ ਲਾ।
ਕਿਸ਼ਤੀ ਆ ਜਾਣ, ਕਿਸ਼ਤੀ ਆ ਜਾਣ।
ਇਹ ਚੌਲ ਬਣਾਏ, ਮੀਂਹ ਹਟੇ ਹੀ ਨਹੀਂ।
ਹਾਂ, ਤੜਕਾ ਜਿਹਾ ਲਾਤਾ ਉਹਨੇ, ਤੜਕਾ ਜਿਹਾ ਲਾਤਾ।
ਲਈਏ ਮਾਸੜ ਨੂੰ ਵੀ ਕਹਿਣਾ ਕਰੀਏ ਮੈਂ ਚੌਲਾਂ ਪਰ ਹੁਣ।
ਹੈਂ?
ਲਾਈਏ ਚੌਲ, ਮੱਥਾ ਟੇਕੀਏ।
ਟੇਕਣਾ ਹੀ ਪੈਣਾ ਭਾਈ ਹੁਣ। ਹੁਣ ਖਵਾਜਾ ਮਨਾਉਣਾ ਪੈਣਾ ਵੀ ਕਰ ਮਹਾਰਾਜ ਕਿਰਪਾ ਹੈ ਨਾ।
ਕਰ ਭਾਈ ਕਿਰਪਾ ਕਰ।
ਕਿਰਪਾ ਕਰ ਹੁਣ। ਹੁਣ ਤਾਂ ਪੰਛੀ ਵੀ ਵਿਚਾਰੇ ਸਹਿਕ ਸਹਿਕ ਕਰਦੇ ਆ।
ਸਾਰਾ ਹਰੇਕ ਚੀਜ਼, ਜਿਹੜੀ ਵੀ ਜੀਵਤ ਚੀਜ਼ ਹੈ,
ਮਨੁੱਖ, ਜਿਹੜਾ ਪੰਛੀ ਮਨੁੱਖ ਸਭ ਤਰਾਹ ਤਰਾਹ ਹੋਈ ਪਈ ਹੁਣ ਤਾਂ, ਹੈ ਕਿ ਨਹੀਂ?
ਘੁੰਮ ਘੁੰਮ ਕੇ ਗਿਰਨੇ ਵਾਲਾ ਹੋਇਆ ਪਿਆ ਕੰਮ। ਮੈਸਾਂ ਪੱਖੇ ਥੱਲੇ ਗਿਆ, ਫੌਂਕਦੀਆਂ, ਹਿਸਾਬ ਲਾ ਲਾ ਤੂੰ।
ਰਾਤ ਕੂਲਰ, ਮੈਂ ਬਾਹਰ ਕੂਲਰ ਵੀ ਗਰਮ ਹਵਾ ਮਾਰਦਾ ਤਾ ਰਾਤ ਦੇ।
ਮਾਰਨੀ ਆ ਉਹਨੇ ਤਾਂ।
ਇਹ ਪਾਣੀ ਆਪਣੀ ਨਾ ਪਾ ਨਾ।
ਤੂੰ ਹੋਰ ਦੇਖ ਤੂੰ, ਮੋਟਰਾਂ ਦਾ ਪਾਣੀ ਉਨਾ ਠੰਡਾ ਨਹੀਂ ਰਿਹਾ, ਗਰਮ ਪਾਣੀ ਆਉਂਦਾ।
ਹਾਂ, ਉਹ ਤਾਂ ਹੋਣਾ ਹੀ ਆ।
ਆ ਇਹਨਾਂ ਮੋਟਰਾਂ ਦਾ ਆਪਣੀਆਂ ਦਾ, ਜਿਕਣਾ ਅੱਗੇ ਠੰਡਾ ਪਾਣੀ ਹੁੰਦਾ ਤਾ। ਆ ਹੁਣ ਇਹਦੇ ਕਰਕੇ ਨਾ, ਗਰਮੈਸ਼ ਕਰਕੇ ਪਾਣੀ ਸਾਲਾ ਇਹ ਵੀ ਕੋਸਾ ਜਿਹਾ ਆਉਂਦਾ।
ਫਰਕ ਹੋਊਗਾ ਭਾਈ।
ਹਾਂ, ਹੁਣ ਤਾਂ ਦਰਿਆ ਨਾਲਾਂ ਦਾ ਹੀ ਰਹਿ ਗਿਆ ਠੰਡਾ ਪਾਣੀ ਜਿਹੜਾ ਉੱਪਰ ਤੇ ਆਉਂਦਾ ਭਾਖੜੇ ਤੇ।
ਅੱਜ 13 ਤਰੀਕ ਅੱਜ ਨਾ, ਅੱਜ ਪਾਣੀ ਛੱਡਣ ਲੱਗਾ ਨਾ ਦਰਿਆ 'ਚ ਉਹ 'ਚ।
ਕਦ ਚ?
ਦਰਿਆ 'ਚ 3 ਤਰੀਕ ਨੂੰ।
ਆ ਫਿਰ ਨਹਿਰਾਂ ਨੂਰਾਂ ਛੱਡਣੀਆਂ ਉਹਨੇ ਸੂਏ ਹੁਣ ਧਾਨਾਂ ਕਰਕੇ।
ਹਾਂ, ਨਾ ਇਹਨੇ ਵਾਰਨਿੰਗ ਦੇ ਦਿੱਤੀ ਵੀ ਅਸੀਂ ਪਾਣੀ ਛੱਡਣ ਲੱਗੇ।
ਇਹਨਾਂ ਮਾ ਤੇ ਜਾਂਦੇ ਸੂਏ। ਹਾਂ।
ਵੀ ਇਹ ਦਰਿਆ ਦੇ ਨਾਲ ਇਲਾਕੇ ਆਪਣਾ ਦੇਖ ਲਓ।
ਆਹੋ, ਹੁਣ ਦਰਿਆ ਮਾ ਪਾਣੀ ਹੈ ਨਹੀਂ ਤਾ। ਹੁਣ ਦੇਖ ਨਹਿਰ ਵੀ ਬੰਦ ਹੈ।
ਹਾਂ, ਹੁਣ ਛੱਡ ਦੇਣਾ। ਹਾਂ।
ਹੁਣ ਨਹਿਰ ਨੂੰ ਪਾਣੀ ਜਾਊਗਾ ਤਾਂ ਸੂਇਆਂ ਨੂੰ ਜਾਣਾ। ਜਿਹੜੀ ਰੋਪੜ ਦੀ ਨਹਿਰ ਨਿਕਲਦੀ ਆ ਲੁਧਿਆਣੇ ਵਾਲੀ।
ਆਹੋ, ਸੂਏ ਜਾਊਗਾ ਤਾਂ ਖੇਤਾਂ ਜਾਊਗਾ।
ਹਾਂ, ਮੈਂ ਪਰਸੋਂ ਮੱਥਾ ਟੇਕ ਕੇ ਆਇਆ ਤਾ ਉੱਥੇ ਨਹਿਰ ਪਰ, ਸੁੱਕੀ ਪਈ ਹੈ ਨਹਿਰ।
ਮੈਂ ਹੁਣ ਫਰਕ ਹੋਊਗਾ ਹੁਣ। ਅੱਜ ਛੱਡ ਦੇਣਾ।
ਛੱਡ ਦੂੰਗੇ ਪਾਣੀ।
ਸਵੇਰੇ ਛੱਡਤਾ ਕਹਿੰਦਾ 6 ਵਜੇ।
ਛੱਡਤਾ ਹੋਣਾ ਬਾਈ, ਆਏ ਨਾ ਵਿੱਚ ਬੁੱਚ ਹੁੰਦਾ ਕੋਈ, ਅਗਲਾ ਕਹਿੰਦਾ ਬਾਹਰ ਨਿਕਲੋ, ਪਾਣੀ ਫਿਰ ਇਕੱਠਾ ਛੱਡਦੇ ਆ ਉਹ।
5:30। ਹਾਂ, ਪਹਿਲਾਂ ਬਾਹਰ ਦੇ ਦਿੰਦੇ ਆ।
ਹਾਂ, ਹੁਣ ਤਾਂ ਸੁੱਕੀ ਪਈ ਸੀ ਉਦਣ।
ਹੁਣ ਮਤਲਬ ਸੂਏ ਚੱਲ ਪੈਣੇ ਸੂਏ। ਅੱਜ ਸੂਏ ਚੱਲ ਪੈਣੇ।
ਹੁਣ
ਇਹ ਲਾਉਣਾ ਤਾਂ ਲਾਓ ਭਾਈ।
ਹਾਂ, ਸੂਏ ਯਾਰ ਪੱਕੇ ਬਹੁਤ ਵਧੀਆ ਬਣਾਤੇ ਸੂਏ।
ਆਪਣਾ ਤਾਂ ਸੂਆ ਹੈ ਨਹੀਂ ਚਲੋ।
ਜਿਹੜਾ ਰੁੜਕੀ ਵਾਲਾ ਸੂਆ ਉਹ ਵੀ ਵਧੀਆ ਬਣ ਗਿਆ, ਇੱਕ ਚੱਕਲਾਂ ਤੇ ਮਾਜਰੀ ਕਿ ਨਹੀਂ ਜਾਂਦਾ, ਉਹ ਵੀ ਪੱਕਾ।
ਸਾਰੇ ਪੱਕੇ ਹੋ ਗਏ। ਸਾਰੇ ਪੱਕੇ।
ਸਾਰੇ ਪੱਕੇ ਸੂਏ ਕਰਤੇ।
ਸਿੱਧਾ ਖੇਤ ਚ ਪਾਣੀ।
ਹਾਂ,
ਆ ਸਾਡੇ ਵੱਲੋਂ ਵੀ ਕੱਢ ਦੋ ਸੂਆ ਕੋਈ ਭਾਈ।
ਸਾਡੇ ਤਾਂ ਯਾਰ ਨਿਕਲਣਾ ਚਾਹੀਦਾ ਮਖੌਲ ਦੀ ਗੱਲ ਨਹੀਂ।
ਅਸੀਂ ਵੀ ਲਾਇਆ ਕਰੀਏ ਪਾਣੀ, ਹੋਰ ਕਿਆ।
ਸਾਡੇ ਇੱਕ ਇੱਕ ਨਿਕਲ ਜਾਵੇ ਵਿਚਾਲੇ ਨੂੰ ਇੱਥੇ ਤੇ ਉਹ ਦਰਿਆ ਮਾ ਸਿੱਟ ਦੇਣ ਪਾਣੀ, ਉਹੀ ਦਰਿਆ 'ਚ ਗਿਰ ਜਾਣਾ ਜਾ ਕੇ ਫਾਲਤੂ।
ਹਾਂ ਬਸ ਲੈ ਗਏ ਨਹਿਰ ਦਾ ਪਾਣੀ ਦਰਿਆ ਚ ਬਸ।
ਬਸ।
ਲੋਟਾ ਕੰਮ।
ਲੈ ਇੱਧਰ ਸਾਰੇ ਏਰੀਆ ਕਵਰ ਕਰ ਦੂਗਾ ਹੁਣ, ਹਨਾ?
ਸਾਰਾ ਏਰੀਆ। ਹਾਂ, ਇੱਕ ਸੂਆ ਸਾਰਾ ਏਰੀਆ ਕਵਰ ਕਰ ਦੂਗਾ।
ਨਦੀਆਂ ਦੇ ਵਿਚਾਲੇ ਵਿਚਾਲੇ। ਬਸ।
ਚਾਹੇ ਸੂਆ ਵਾਲੇ ਪੈਪ ਕਢਾ ਲਿਓ, ਜੋ ਮਰਜ਼ੀ ਕਰ ਲਿਓ।
ਪਾਈਪ ਲਾਈਨਾਂ ਦੱਬੀਆਂ ਵੀਆਂ।
ਹਾਂ, ਪੈਪ ਲਾਈਨ ਦਾਬ ਹੋ ਜਾਣੀ ਆ।
ਜੇ ਉੱਥੇ ਨਾ ਸੂਏ ਦੇ ਪਾਈਪ ਲਾਈਨਾਂ ਦੱਬੀਆਂ ਵੀਆਂ। ਸਹੂਲਤਾਂ ਤਾਂ ਗੌਰਮੈਂਟ ਨੇ ਬਹੁਤ ਦਿੱਤੀਆਂ ਵੀਆਂ, ਜਿੱਧਰ ਪਾਣੀ ਮਿਲ ਲੱਗੇ ਵੇ ਆ। ਬਿਲ ਬੁਲ ਕੁਛ ਨਹੀਂ ਪਰ।
ਨਾਲੇ ਜੇ ਮੇਰੀ ਸੂਆ ਨਿਕਲ ਗਿਆ ਜੀ, ਜਾਂ ਮੀਂਹ ਮੂੰਹ ਜ਼ਿਆਦਾ ਪੈ ਗਈ।
ਹੋਰ ਠੰਡਾ ਪਾਣੀ ਯਾਰ, ਠੰਡਾ ਪਾਣੀ ਯਾਰ, ਤਾਂ ਨਾਲੇ ਐਂ ਖੜੇ ਹੁੰਦੇ ਜਾਂਦੇ ਆ ਜਾਂ ਪਾਣੀ ਜਾਂਦਾ ਠੰਡਾ।
ਠੰਡਾ ਪਾਣੀ। ਨਹਿਰੀ ਪਾਣੀ ਦਾ ਬਹੁਤ ਫਰਕ ਹੈ।
ਹਾਂ।
ਨਾਲੇ ਉਹ ਵੀ ਹੈ ਜੇ ਆਪਣੇ ਕੋਲ ਜਗ੍ਹਾ ਪਾਣੀ ਆਉਂਦਾ ਏ, ਮਾੜਾ ਜ਼ਿਆਦਾ ਪਾਣੀ ਆ ਗਿਆ, ਸੂਏ ਜੀ ਦੇ ਕੱਢਦੇ ਬਾਹਰ।
ਆਓ, ਸੂਏ ਨੂੰ ਦਰਿਆ 'ਚ ਜਾਣਾ।
ਸੂਏ ਨੂੰ ਦਰਿਆ ਮਾ ਚਲੇ ਜਾਣਾ।
ਹਾਂ, ਚਾਹੀਦਾ ਹੈ, ਚਾਹੀਦਾ।
ਇਹੀ ਕੰਮ ਹੈ। ਚਾਹੀਦਾ।
ਆਪਣੇ ਨਹਿਰ ਬਹੁਤ ਨੀਵੀਂ ਹੈ ਜਿੱਥੇ ਟੁੱਟੀ ਸੀ ਉੱਥੇ ਡੈਮ ਬਣਾ ਕੇ ਨਾ, ਡੈਮ ਬਣਾ ਕੇ ਛੱਡਣ ਉੱਥੇ ਤੇ ਇਹਨੂੰ ਪਾ ਕੇ ਪਾਣੀ ਉੱਪਰ ਤੇ ਫੇਰ ਥੱਲੇ ਪਾਣੀ ਗਿਰ ਜਾਣਾ।
ਸਿਸਟਮ, ਹਾਂ, ਸਿਸਟਮ ਕਰਨਾ ਚਾਹੀਦਾ।
ਉਹ ਥੱਲੇ ਜਾਏ ਬਿਜਲੀ ਵਾਲਾ ਪ੍ਰੋਜੈਕਟ ਲਾ ਦੇਣ ਤਿਆਰ ਕਰਨੇ ਵਾਲਾ ਛੋਟਾ।
ਇਹਦਾ ਸਰਕਾਰ ਨੂੰ ਪਤਾ ਵੀ ਕਿਆ ਕਰਨਾ। ਇਹ ਕੰਮ ਪ੍ਰੋਜੈਕਟ ਬੜਾ ਨਾ ਜ਼ਿਆਦਾ, ਇਹ ਸਰਕਾਰ ਕਰ ਸਕਦੀ ਹੈ ਕੰਮ ਇਹ।
ਪਾਣੀ ਬਹੁਤ ਉੱਥੇ, ਬਹੁਤ ਨੀਵੀਂ ਨਹਿਰ ਹੈ। ਆਹੋ, ਉਹਦਾ ਸਰਕਾਰਾਂ ਨੂੰ ਪਤਾ।
ਉੱਥੇ ਡੈਮ ਜਿਹਾ ਲਾ ਦੇ ਮਾੜਾ ਜਿਹਾ, ਜ਼ਿਆਦਾ ਵੀ ਨਹੀਂ, ਉੱਚਾ ਵੀ ਨਹੀਂ, ਇੰਨਾ ਕੁ ਲਾਇਆ ਵੀ ਸਾਡਾ ਉਹਦੇ ਪ੍ਰੈਸ਼ਰ ਬਣ ਜਾ ਪੂਰਾ।
ਡੈਮ ਬਣ ਜਾਣਾ ਜੇ ਉੱਥੇ ਜਿੱਥੇ ਨਦੀ ਟੁੱਟੀ ਦੀ ਡਾਟਾ ਲੱਗਿਆ ਵਾ ਅੰਗਰੇਜ਼ਾਂ ਦੇ ਵਕਤ ਦੀਆਂ, ਉਹਦੇ ਪਿੱਛੇ ਲਾਣ ਇਹ
ਹੂੰ। ਹੂੰ। ਹਾਂ।
ਬੰਨ ਲਾ ਕੇ ਫਾਟਕ ਲਾ ਦੇਣ, ਸਮਝਿਆ? ਉਹਤੇ ਦੇਖ ਦੇਖ ਤਾਂ ਪਿੰਡਾਂ ਨੂੰ ਪਾਣੀ ਆ ਜਾਣਾ।
ਹੂੰ।
ਜਿਹੜਾ ਫਾਲਤੂ ਪਾਣੀ ਗਾਹਾਂ ਲੱਗ ਜਾਣਾ ਫੇਰ, ਜਿੰਨਾ ਕੁ ਛੱਡਣਾ ਥੋੜਾ ਹੀ ਛੱਡਦੇ ਹੁੰਦੇ ਸੂਏ ਨੂੰ ਇਹ, ਉਹਤੇ ਗਾਹਾਂ ਲੱਗ ਗਿਆ।
ਹੂੰ। ਹੂੰ ਹੂੰ।
ਉੱਥੇ ਲਾਉਣ ਵਾਲੀ ਮਸ਼ੀਨਰੀ, ਉੱਥੇ ਤਾਂ ਪਾਣੀ ਐਂ ਕਰਨਾ ਭਾਖੜੇ ਮੰਗਣਾ, ਇੰਨਾ ਡੂੰਘੀ ਨਹਿਰ ਚੱਲਦੀ ਉੱਥੇ।
ਹੋਰ ਕਿਆ।
ਨਾਲੇ ਬਿਜਲੀ ਬਣਾਓ।
ਨਾਲੇ ਬਿਜਲੀ ਬਣਾਓ।
ਨਾਲੇ ਸਾਨੂੰ ਸਪਲਾਈ ਪਾਣੀ ਦੀ।
ਹੋਰ।
ਨਹਿਰੀ ਪਾਣੀ।
ਨਹਿਰੀ ਪਾਣੀ।
ਨਹਿਰੀ ਪਾਣੀ ਦਾ ਖੇਤਾਂ ਨੂੰ ਬਹੁਤ ਫਰਕ ਹੈ।
ਬਹੁਤ ਫਰਕ ਹੈ। ਜੜੀ ਬੂਟੀ ਵਾਲਾ ਪਾਣੀ ਆਉਣਾ ਤੇਰੇ ਪਹਾੜਾਂ ਦਾ।
ਮਿਨਰਲ ਵਾਟਰ ਆਉਣਾ, ਮਿਨਰਲ।
ਹਾਂ।
ਵਿੱਚ ਤੱਤ ਤੱਤ ਲੈ ਕੇ ਆਉਂਦਾ ਉਹ।
ਹੋਰ।
ਉਹ ਵੀ ਠੰਡਾ ਪਾਣੀ ਦਾ, ਇੱਕ ਠੰਡੇ ਪਾਣੀ ਦਾ ਫਰਕ।
ਠੰਡੇ ਪਾਣੀ ਦਾ ਫਰਕ ਇਹੋ ਹੈ ਯਾਰ। ਹੁਣ ਤੂੰ ਮੇਰੀ ਗੱਲ ਸੁਣ ਲਓ, ਜਿਹੜਾ ਉੱਥੇ ਪਾਣੀ ਆ ਹੇਮਕੁੰਟ ਸਾਹਿਬ ਕੰਨੀ ਖੁਰ ਖੁਰ ਕੇ ਆਉਂਦਾ ਬਰਫ਼ ਦਾ। ਪਰ ਪਾਣੀ ਚਿੱਟਾ ਪਿਆ ਦੁੱਧ ਵਰਗਾ, ਸਾਫ਼ ਪਾਣੀ। ਆਪਣੇ ਤਾਂ ਹੁਣ ਨਲਕਿਆਂ ਮੋਰਾਂ ਦਾ ਸਾਲਾ ਜਦੇ ਪੀਲਾ ਹੋ ਜਾਂਦਾ, ਭਰ ਕੇ ਦੇਖ ਲੈ। 15 ਮਿੰਟ ਬਾਅਦ ਬੋਤਲ ਮਾ ਇਹੋ ਜਿਹਾ ਹੋ ਜਾਂਦਾ ਜਿਕਣਾ ਸਾਲੀ ਵਿੱਚ ਹਲਦੀ ਪਾਈ ਹੁੰਦੀ ਹੈ। ਹੈਂ?
ਕੀ ਗੱਲ ਆ? 20 ਮਿੰਟ ਤੱਕ ਦੇਖੀਂ, ਦਸ ਪੀਲਾ ਹੋ ਜਾਂਦਾ।
ਹਾਂ, ਪੀਲਾ ਹੋ ਜਾਂਦਾ। ਪੀਣੇ ਦੇ ਯੋਗ ਨਹੀਂ ਹੈਗਾ ਪਾਣੀ।
ਪੀਣੇ ਯੋਗ ਨਹੀਂ ਹੈਗਾ, ਅੰਦਰ ਖਰਾਬ।
ਪੀਂਦੇ ਤਾਂ ਹੈਗੇ ਆਪਾਂ, ਹੁਣ ਆਪਾਂ ਮੋਟਰ ਕੋ ਅਗਲਾ ਕਿਹੜਾ ਚੱਕਦਾ, ਪੀ ਜਾਂਦੇ ਆ। ਹੈ ਤਾਂ ਸਾਲਾ ਬਿਮਾਰੀ ਦਾ ਘਰ ਹੈ ਇਹ।
ਉਹ ਜਾ ਕੇ ਅੰਦਰ ਤਾਂ ਬਣਨਾ ਹੀ ਉਹਨੇ, ਸੋਰਾ ਤਾਂ ਕਿਤੇ ਜਾਣਾ ਹੀ ਹੈ।
ਹੋਰ ਫਰਕ ਹੈ ਇਹਦਾ। ਹੁਣ ਜਿਹੜਾ ਪਹਾੜਾਂ 'ਚ ਤੇ ਪਾਣੀ ਆਉਂਦਾ, ਸਾਰਾ ਹੀ ਸਾਫ਼ ਆਉਂਦਾ, ਬਰਫ਼ ਦਾ ਹੀ ਆਉਂਦਾ। ਸ਼ੁੱਧ ਪਾਣੀ ਹੈ।
ਸ਼ੁੱਧ ਪਾਣੀ ਹੈ ਜੀ ਐਨ।
ਬਰਫ਼ ਦੇ ਖੁਰ ਖੁਰ, ਬਰਫ਼ ਉੱਪਰ ਹੈ, ਬਰਫ਼ ਉੱਪਰ ਖੜੀ ਹੈ, ਪਾਣੀ ਥੱਲੇ ਨਿਕਲ ਕੇ ਆਉਂਦਾ ਖੁਰ ਖੁਰ ਕੇ। ਸਾਲ ਹੋ ਗਿਆ ਬਰਫ਼ ਪਈ ਨੂੰ, ਸਮਝ ਲੈ ਤੂੰ। ਆਹ ਹੁਣ ਪੈਣ ਲੱਗਣੀ ਫੇਰ ਗਾਹਾਂ ਜਾ ਕੇ ਬਰਸਾਤ ਤੇ ਬਾਅਦ।
ਆਹ ਗਲੇਸ਼ੀਅਰ ਪਿਘਲਦੇ ਆ।
ਉੱਕਣੀ ਫੇਰ ਦੇਖ ਲੈ ਪਈ ਰਹਿੰਦੀ ਹੈ ਨਾ। ਦੇਖ ਲੈ ਕਿਹੜੇ ਹਿਸਾਬ ਨਾਲ ਗਿਰਦੀ ਹੋਣੀ ਉੱਥੇ। ਹੁਣ ਤਾਂ ਖੁਰਦੀ ਹੈ, ਸਮਝ, ਹੁਣ ਤਾਂ ਗਿਰਦੀ ਨਹੀਂ, ਹੁਣ ਤਾਂ ਖੁਰਦੀ ਆ ਉਹ।
ਚੱਲੀ ਜਾਣੇ ਤਾਂ।
ਠੰਡੀ ਹਵਾ ਠੰਡੀ ਹਵਾ।
ਪ੍ਰਕਿਰਤੀ ਬਣਾਈ ਵੀ ਏਦਾਂ ਹੀ। ਠੰਡੀ ਹਵਾ।
ਹਾਂ। ਮੈਂ ਗੋਤਾ ਹੀ ਪੰਜ ਲੱਗਿਆ ਵਾ, ਪੰਜ ਮੈਨੂੰ ਪਤਾ ਨਹੀਂ ਲੱਗਾ ਪਿੰਡ ਨੂੰ ਵੀ ਕਿਆ ਹੋ ਗਿਆ। ਸੁੰਨੇ ਕਰਦਾ। ਸਿੱਧਾ ਵੀ ਨਾ ਬੋਲ ਹੋਵੇ ਫਿਰ, ਫਿਰ ਠੀਕ ਹੋ ਗਿਆ। ਉਹਦੇ ਬਾਅਦ ਹੀ ਕੱਪੜੇ ਪਾ ਲਏ ਬਾਹਰ। ਬਹੁਤ ਠੰਡ ਸੀ। ਇੱਕ ਹਵਾ ਚੱਲਦੀ ਹੈ ਨਾ ਉੱਪਰ ਠੰਡੀ।
ਉਹ ਵੀ ਤਾਂ, ਉਹ ਠੰਡ ਬਹੁਤ ਹੋਣੀ ਉੱਥੇ ਤਾਂ।
ਬਹੁਤ ਠੰਡ ਹੈ ਬਾਈ। ਠੰਡ ਦਾ ਕਿਆ ਲੇਖਾ ਉੱਥੇ।
ਹੱਥ ਪੈਰ ਸੁੰਨ ਹੁੰਦੇ?
ਹੱਥ ਪੈਰ, ਪੈਰ ਸੁੰਨ ਹੋ ਗਏ, ਪੈਰ ਦਾ ਤੂੰ ਐਂ ਦੇਖ ਲੈ ਵੀ ਇਹਨਾਂ ਨੇ ਕਿਆ ਕਰਿਆ, ਕਹਿੰਦੇ ਜੁੱਤੀਆਂ ਕਿੱਥੇ ਖੋਲੂਗੇ, ਲਾਈਨ ਲੱਗੀ ਹੋਈ ਜੁੱਤੀਆਂ ਨੂੰ ਬਹੁਤ ਲੰਬੀ। ਮੱਥਾ ਟੇਕਣ ਵੀ ਜੁੱਤੀਆਂ ਉੱਥੇ ਜਮ੍ਹਾਂ ਕਰਾ ਦੋ ਗਾਹਾਂ। ਅਸੀਂ ਕਿਆ ਕਰਿਆ, ਸਾਈਡ 'ਤੇ ਰੱਖਤੇ ਜੁੱਤੀਆਂ। ਵੀ ਇੱਥੇ ਹੀ ਰੱਖ ਦੇ, ਕਿਹਨੇ ਚੱਕਣੀਆਂ, ਹੋਰ ਵੀ ਪਈਆਂ ਤੀਆਂ। ਵੀ ਲਾਈਨ ਮੈਂ ਕਿਹੜਾ ਖੜੂਗਾ ਇੰਨੀ ਮਾ। ਤੂੰ ਆਏਂ ਲੈ ਲੈ, ਉੱਥੇ ਤੇ ਐਂ ਸਰੋਵਰ ਥਾਈਂ ਨਹੀਂ ਜਾ ਹੋਇਆ, ਜਿੰਨੀ ਕੁ ਦੂਰ ਤੇ ਮੰਨ ਕੇ ਚੱਲ। ਆਹੋ ਰੱਖ ਲੈ ਤੇਰਾ ਪਹੀ ਆਹ। ਇੰਨੀ ਦੂਰ ਤੁਰ ਕੇ ਜਾ ਨਹੀਂ ਹੋਇਆ, ਪੈਰਾਂ ਨੂੰ ਪਤਾ ਹੀ ਨਹੀਂ ਲਿਆ ਵੀ ਕਿੱਥੇ ਗਏ, ਸੁੰਨੇ ਹੋ ਗਏ ਸਾਲੇ। ਜਰਾਬਾਂ ਜਰੂਬਾਂ ਪਾ ਕੇ ਫੇਰ ਭਖੇ ਉੱਕਣੇ। ਆਏਂ ਤਾਂ ਕੰਬਲ ਰੱਖੇ ਪਏ ਉਹਨਾਂ ਅੰਦਰ, ਬੰਦਾ ਲੁੱਕ ਕੇ ਬਹਿ ਜਾਂਦਾ ਜਾ ਕੇ ਅੰਦਰ ਮਹਾਰਾਜ ਕੋਲ। ਬਸ ਘੰਟਾ ਡੇਢ ਘੰਟਾ ਰਹੇ ਅਸੀਂ ਉੱਪਰ, ਫੇਰ ਮੁੜ ਆਏ। ਡੇਢ ਦੋ, ਹਾਂ, ਡੇਢ ਘੰਟਾ ਰਹੇ ਆ। ਡੇਢ ਘੰਟੇ ਬਾਅਦ ਥੱਲੇ ਨੂੰ ਫੇਰ ਚਾਲੇ ਪਾਤੇ। ਫੇਰ ਤਾਂ ਅਸੀਂ ਥੱਲੇ ਆ ਕੇ ਖੜੇ ਫਿਰ, ਜਿੱਥੇ ਮੋਟਰਸਾਈਕਲ ਖੜੇ ਤੇ। ਰਾਤ ਨੂੰ 9 ਵੱਜ ਗਏ।
ਵਾਟ ਬਹੁਤ ਵੱਢੀ ਸੀ ਉਦਣ। ਬਹੁਤ ਵਾਟ ਵੱਢੀ ਆ। ਹੁਣ ਵੀ ਬਹੁਤ ਜਾਂਦੇ ਆ, ਲੱਖੀ ਰਾਹੀਂ ਵੀ ਗਏ ਵੇ ਆ। ਝੱਲੀਆਂ ਦੇ ਵੀ ਗਏ ਵੇ, ਮੈਂ ਕਿਹਾ ਸਰਪੰਚ ਨਹੀਂ ਹੈ?
ਨਹੀਂ, ਉਹ ਤਾਂ ਉਰੀ ਆ ਸਰਪੰਚ।
ਗਏ ਨਹੀਂ ਉਹ ਨਾਲੇ ਕਹਿੰਦਾ ਉਹਨਾਂ ਮੋਟਰਸਾਈਕਲ ਮੰਗਦਾ। ਕਿਹੜਾ ਲੱਖੀ ਦਾ ਫਿਰ? ਦੂਆ ਮੰਗਦਾ ਹੋਣਾ, ਠੀਕ ਹੈ। ਉਹ ਗਿਆ ਵਾ ਕਾਲੇ ਦਾ ਭਾਈ ਚੱਕੀ ਵਾਲੇ।
ਹਾਂ, ਉਹ ਗਏ ਹੋਣੇ।
ਉਹ ਮੰਗਦਾ ਹੋਣਾ ਫਿਰ। ਠੀਕ ਹੈ, ਠੀਕ ਹੈ। ਮੈਂ ਕਿਤੇ ਇਹ ਗਏ ਵੇ ਲੱਖੀ ਰਾਹੀਂ।
ਨਾ, ਨਾ, ਇਹ ਤਾਂ ਨਹੀਂ ਫਿਰਦੇ।
ਦੂਹੇ ਗਏ ਵੇ ਆ, ਉਹਨੇ ਮੁੜ ਆਉਣਾ ਅੱਜ। ਅੱਜ ਆ ਜਾਣਾ ਕਹਿੰਦੇ।